ਅਕਲਮੰਦ ਹੰਸ ਇੱਕ ਬਹੁਤ ਵੱਡਾ ਵਿਸ਼ਾਲ ਰੁੱਖ ਸੀ ਉਸ ਤੇ ਦਰਜਨਾਂ ਹੰਸ ਰਹਿੰਦੇ ਸਨ ਉਹਨਾਂ ਵਿੱਚ ਇੱਕ ਬਹੁਤ ਸਿਆਣਾ ਹੰਸ ਸੀ ਸੂਝਵਾਨ ਅਤੇ ਬਹੁਤ ਦੂਰਦਰਸ਼ੀ ਸਭ ਉਸ ਨੂੰ ਇੱਜ਼ਤ ਨਾਲ ਤਾਇਆ ਕਹਿ ਕੇ ਬੁਲਾਉਂਦੇ ਸਨ ਇੱਕ ਦਿਨ ਉਸ ਨੇ ਇੱਕ ਛੋਟੀ ਜਿਹੀ ਵੇਲ ਨੂੰ ਰੁੱਖ ਦੇ ਤਨੇ ਤੇ ਬਹੁਤ ਹੀ ਇਠਾ ਚਿੰਬੜਿਆ ਪਾਇਆ ਤਾਇਏ ਨੇ ਦੂਜੇ ਹੰਸਾਂ ਨੂੰ ਸੱਦ ਕੇ ਕਿਹਾ ਵੇਖੋ ਇਸ ਵੇਲ ਨੂੰ ਨਸ਼ਟ ਕਰ ਦੇਵੋ ਇੱਕ ਦਿਨ ਇਹ ਵੇਲ ਸਾਨੂੰ ਸਾਰਿਆਂ ਨੂੰ ਮੌਤ ਦੇ ਮੂੰਹ ਵਿੱਚ ਲੈ ਜਾਵੇਗੀ। ਇੱਕ ਜਵਾਨ ਹੰਸ ਹੱਸਦੇ ਹੋਏ ਬੋਲਿਆ ਤਾਇਆ ਇਹ ਛੋਟੀ ਜੀ ਵੇਲ ਸਾਨੂੰ ਕਿਵੇਂ ਮੌਤ ਦੇ ਮੂੰਹ ਲੈ ਜਾਵੇਗੀ? ਸਿਆਣੇ ਹੰਸ ਨੇ ਸਮਝਾਇਆ ਅੱਜ ਇਹ ਤੈਨੂੰ ਛੋਟੀ ਜੀ ਲੱਗ ਰਹੀ ਹੈ ਹੌਲੀ-ਹੌਲੀ ਇਹ ਰੁੱਖ ਦੇ ਸਾਰੇ ਤਨੇ ਨੂੰ ਲਪੇਟਾ ਮਾਰ ਕੇ ਉੱਪਰ ਤੱਕ ਆ ਜਾਵੇਗੀ। ਫਿਰ ਵੇਲ ਦਾ ਤਨਾ ਮੋਟਾ ਹੋਣ ਲੱਗੇਗਾ ਤੇ ਰੁੱਖ ਨਾਲ ਚਿਪਕ ਜਾਵੇਗਾ। ਜਾਦੇ ਢੇਠੋਂ ਉੱਪਰ ਤੱਕ ਰੁੱਖ ਤੇ ਚੜਨ ਲਈ ਪੌੜੀ ਬਣ ਜਾਵੇਗੀ ਕੋਈ ਵੀ ਸ਼ਕਾਰੀ ਪੌੜੀ ਦੇ ਸਹਾਰੇ ਚੜ ਕੇ ਸਾਡੇ ਤੱਕ ਪਹੁੰਚ ਜਾਏਗਾ ਅਪਿ ਸਾ ਅਸੀਂ ਸਾਰੇ ਮਰ ਜਾਵਾਂਗੇ ਦੂਜੇ ਹੰਸ ਨੂੰ ਭਰੋਸਾ ਨਹੀਂ ਆਇਆ ਇੱਕ ਛੋਟੀ ਜੀ ਵੇਲ ਕਿਵੇਂ ਪੌੜੀ ਬਣੇਗੀ ਤੀਜਾ ਹੰਸ ਬੋਲਿਆ ਤਾਇਆ ਤੂੰ ਤਾਂ ਇੱਕ ਛੋਟੀ ਜੀ ਵੇਲ ਨੂੰ ਖਿੱਚ ਕੇ ਜਿਆਦਾ ਹੀ ਲੰਬਾ ਕਰ ਰਿਹਾ ਹੈ ਇੱਕ ਹੰਸ ਬੁੜਬੜਾਇਆ ਇਹ ਤਾਇਆ ਆਪਣੀ ਅਕਲ ਦਾ ਰੋਪ ਪਾਉਣ ਲਈ ਅੰਤ ਸ਼ੰਟ ਕਹਾਣੀ ਬਣਾ ਰਿਹਾ ਹੈ ਇਸ ਪ੍ਰਕਾਰ ਕਿਸੇ ਵੀ ਹੰਸ ਨੇਤਾ ਦੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ ਇੰਨੀ ਦੂਰ ਤੱਕ ਦੇਖ ਸਕਣ ਦੀ ਉਹਨਾਂ ਵਿੱਚ ਅਕਲ ਕਿੱਥੇ ਸੀ ਸਮਾ ਗੁਜ਼ਰਦਾਰਿਆ ਵੇਲ ਚਿੰਬੜ ਦੇ ਲਿਫਟ ਦੇ ਉੱਪਰ ਸ਼ਖਾਵਾਂ ਤੱਕ ਪਹੁੰਚ ਗਈ ਵੇਲ ਦਾ ਤਣਾ ਮੋਟਾ ਹੋਣਾ ਸ਼ੁਰੂ ਹੋਇਆ ਸੱਚਮੁੱਚ ਹੀ ਰੁੱਖ ਦੇ ਤਨੇ ਤੇ ਪੌੜੀ ਬਣ ਗਈ ਜਿਸ ਤੇ ਸੌਖ ਨਾਲ ਚੜਿਆ ਜਾ ਸਕਦਾ ਸੀ ਸਾਰਿਆਂ ਨੂੰ ਦਾਏ ਦੀ ਗੱਲ ਦੀ ਸਚਾਈ ਸਾਹਮਣੇ ਨਜ਼ਰ ਆਉਣ ਲੱਗੀ ਪਰ ਹੁਣ ਕੁਝ ਨਹੀਂ ਕੀਤਾ ਜਾ ਸਕਦਾ ਸੀ ਕਿਉਂਕਿ ਵੇਲ ਇੰਨੀ ਮਜ਼ਬੂਤ ਹੋ ਗਈ ਸੀ ਕਿ ਉਸ ਨੂੰ ਨਸ਼ਟ ਕਰਨਾ ਹੰਸਾਂ ਦੇ ਵੱਸ ਦੀ ਗੱਲ ਨਹੀਂ ਸੀ ਇੱਕ ਦਿਨ ਜਦੋਂ ਸਾਰੇ ਹੰਸ ਦਾਣਾ ਚੁਗਣ ਬਾਹਰ ਗਏ ਹੋਏ ਸਨ ਤਦ ਇੱਕ ਜੜੀ ਮਾਰ ਉਦਰਾ ਨਿਕਲਿਆ ਰੁੱਖ ਤੇ ਬਣੀ ਪੌੜੀ ਨੂੰ ਵੇਖਦੇ ਹੀ ਉਸ ਨੇ ਰੁੱਖ ਤੇ ਚੜ ਕੇ ਜਾਲ ਵਿਛਾਇਆ ਤੇ ਚਲਾ ਗਿਆ ਸਾਂਝ ਨੂੰ ਸਾਰੇ ਹੰਸ ਪਰਤ ਆਏ ਅਤੇ ਰੁੱਖ ਤੇ ਉਤਰੇ ਤਾਂ ਜਿਹੜੀ ਮਾਰ ਦੇ ਜਾਲ ਵਿੱਚ ਬੁਰੀ ਤਰ੍ਹਾਂ ਫਸ ਗਏ ਜਦੋਂ ਉਹ ਜਾਲ ਵਿੱਚ ਫਸ ਗਏ ਤੇ ਫੜਫੜਾਉਣ ਲੱਗੇ ਤਾਂ ਉਸ ਨੂੰ ਤਾਇਏ ਦੀ ਅਕਲਮੰਦੀ ਅਤੇ ਦੂਰ ਦ੍ਰਿਸ਼ਟੀ ਦਾ ਪਤਾ ਲੱਗਾ ਸਭ ਤਾਇਏ ਦੀ ਗੱਲ ਨਾ ਮੰਨਣ ਲਈ ਸ਼ਰਮਿੰਦਾ ਸਨ ਅਤੇ ਆਪਣੇ ਆਪ ਨੂੰ ਕੋਸ ਰਹੇ ਸਨ ਤਾਇਆ ਸਭ ਨਾਲ ਰੋਸ਼ਟ ਸੀ ਅਤੇ ਚੁੱਪਚਾਪ ਬੈਠਾ ਹੋਇਆ ਸੀ ਇੱਕ ਹੰਸ ਨੇ ਹਿੰਮਤ ਨਾਲ ਕਿਹਾ ਤਾਇਆ ਅਸੀਂ ਮੂਰਖ ਹਾਂ ਲੇਕਿਨ ਹੁਣ ਸਾਡੇ ਤੋਂ ਮੂੰਹ ਨਾ ਫੇਰੋ ਬੁੱਝਾ ਹੰਸ ਬੋਲਿਆ ਇਸ ਸੰਕਟ ਵਿੱਚੋਂ ਨਿਕਲਣ ਦੀ ਤਕਰੀਬ ਤਰਕੀਬ ਤੁਸੀਂ ਹੀ ਸਾਨੂੰ ਦੱਸ ਸਕਦੇ ਹੋ ਅੱਗੇ ਤੋਂ ਅਸੀਂ ਤੁਹਾਡੀ ਕੋਈ ਗੱਲ ਨਹੀਂ ਟਾਲਾਂਗੇ ਸਾਰੇ ਹੰਸਾਂ ਨੇ ਹਾਮੀ ਭਰੀ ਤਦ ਤਾਏ ਨੇ ਉਹਨਾਂ ਨੂੰ ਦੱਸਿਆ ਮੇਰੀ ਗੱਲ ਧਿਆਨ ਨਾਲ ਸੁਣੋ ਸਵੇਰੇ ਜਦੋਂ ਚਿੜੀ ਮਾਰ ਆਵੇਗਾ ਤਦ ਮੁਰਦਾ ਹੋਣ ਦਾ ਡਰਾਮਾ ਕਰਨਾ ਚਿੜੀ ਮਾਰ ਤੁਹਾਨੂੰ ਮੁਰਦਾ ਸਮਝ ਕੇ ਜਾਲ ਤੋਂ ਕੱਢ ਜ਼ਮੀਨ ਤੇ ਰੱਖਦਾ ਜਾਵੇਗਾ ਉੱਥੇ ਵੀ ਮਰਿਆ ਵਾਂਗ ਪਏ ਰਹਿਣਾ ਜਿਵੇਂ ਹੀ ਉਹ ਖੀਰਲੇ ਹੰਸ ਨੂੰ ਰੱਖੇਗਾ ਮਸੀਟੀ ਬਜਾਉਂਗਾ ਮੇਰੀ ਸੀਟੀ ਸੁਣਦੇ ਹੀ ਸਭਨਾ ਨੇ ਉੱਡ ਜਾਣਾ ਸਵੇਰੇ ਚਿੜੀਮਾਰ ਆਇਆ ਹੰਸਾਂ ਨੇ ਉਵੇਂ ਹੀ ਕੀਤਾ ਜਿਵੇਂ ਤਾਈ ਨੇ ਸਮਝਾਇਆ ਸੀ ਸੱਚਮੁੱਚ ਚਿੜੀਮਾਰ ਹੰਸਾਂ ਨੂੰ ਮੁਰਦਾ ਸਮਝ ਕੇ ਜ਼ਮੀਨ ਤੇ ਪਟਕਦਾ ਗਿਆ ਸੀਟੀ ਦੀ ਆਵਾਜ਼ ਦੇ ਨਾਲ ਹੀ ਸਾਰੇ ਹੰਸ ਉੱਡ ਗਏ ਚਿੜੀਮਾਰ ਅਵਾਹ ਖੋ ਕੇ ਵੇਖਦਾ ਰਹਿ ਗਿਆ